ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ? ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰੋ, ਮੁਰਦਾਬਾਦ।
ਨਹੀਂ, ਨਾਲੇ ਬਜਾਏ ਘਰਾਂ ਚੋਂ ਚੱਕ ਚੱਕ ਕੇ ਕਰਨਗੇ, ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ ਸਾਰੇ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਗੁਆਂਢ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ। ਜਿੱਥੇ ਸੋਨ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ ਚਾਰ ਘੰਟੇ ਸੁੱਤੇ ਰਹੇ ਨੇ, ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਮੌਕੇ ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਅੰਦਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਵੀ ਪੁਲਿਸ ਅੰਦਰ ਬਾਹਰ ਕੱਢ ਵੀ ਤੁਹਾਡੇ ਮੁੰਡਿਆਂ।
ਫੋਨ ਆਈ ਜਾ ਰਿਹਾ।
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।
ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ? ਹਾਂ। ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰੋ, ਮੁਰਦਾਬਾਦ,
ਨਹੀਂ ਨਾਲੇ ਬਾਜ਼ਾਰ ਯਾਦ ਘਰਾਂ ਚੋਂ ਚੱਕ ਚੱਕ ਕੇ ਖੜਨਗੇ, ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ ਸਾਰੇ ਨੂੰ ਚੱਕ ਕੇ ਲੈ ਜਾਣਗੇ ਐਦਾਂ ਦਾ ਘਰ ਗੁਆਂਢ ਕੇ। ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਇਹ ਧੱਕੇ ਸ਼ਾਹੀ ਨਹੀਂ ਚੱਲਣੀ ਇੱਥੇ।
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ ਚਾਰ ਘੰਟੇ ਸੁੱਤੇ ਰਹੇ ਨੇ, ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਓਕੇ, ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਅੰਦਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਵੀ ਪੁਲਿਸ, ਅੰਦਰ ਬਾਹਰ ਕੱਢ ਵੀ ਸਾਡੇ ਮੁੰਡਿਆਂ।
ਫੋਨ ਆਈ ਜਾ ਰਿਹਾ।
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।
ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ? ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰੋ।
ਨਹੀਂ ਨਾਲੇ ਬਜਾਏ ਬਜਾਏ ਘਰਾਂ ਚੋਂ ਚੱਕ ਚੱਕ ਕੇ ਕਰਨਗੇ, ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ ਸਾਰੇ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਆਣ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਇਹ ਧੱਕੇ ਸ਼ਾਹੀ ਨਹੀਂ ਚੱਲਣ ਦੇਣੀ।
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ ਚਾਰ ਘੰਟੇ ਸੁੱਤੇ ਰਹੇ ਨੇ। ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਮੌਕੇ ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਅੰਦਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਵੀ ਪੁਲਿਸ, ਅੰਦਰ ਬਾਹਰ ਕੱਢ ਵੀ ਤੁਹਾਡੇ ਮੁੰਡਿਆਂ।
ਫੋਨ ਆਈ ਜਾ।
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।
ਮਿੰਟ ਪਹਿਲਾਂ, ਮਿੰਟ ਪਹਿਲਾਂ।